ਫੁੱਫੜਾ, ਕਿੰਨੇ ਤਵੇ ਮਿਲ ਗਏ ਤੈਨੂੰ?
ਇਹ ਜੀ ਮਿਲ ਗਏ, ਛੇ ਸੱਤ ਕੁ ਮਿਲੇ ਆ।
ਇਹ ਕਿਹਦੇ ਕਿਹਦੇ ਮਿਲੇ ਆ?
ਇਹ ਜੀ ਇੱਕ ਗਾਣਾ ਤਾਂ ਮੇਰਾ ਮਿਲ ਗਿਆ ਜੀ, ਆਹ ਰਮਲੇ ਦਾ ਮਿਲ ਗਿਆ ਜੀ।
ਕਿਹੜੇ ਗਾਣੇ ਇਹਦੇ ਚ?
ਇਹ ਸੀ ਜੀ, ਸਾਡੇ ਤਾਂ ਵਿਹੜੇ ਵਿੱਚ ਕਿੱਕਰਾਂ ਨੇ ਕਿੱਕਰਾਂ, ਨਿੰਮ ਦਾ ਬੂਟਾ ਲਾਵਾਂਗੇ, ਟੁੱਕੇ ਝਾੜ ਝਾੜ ਬੱਕਰੀ ਨੂੰ ਪਾਵਾਂਗੇ, ਇਹ ਗਾਣਾ ਸੀ ਜੀ ਇਹ।
ਠੀਕ ਹੈ, ਠੀਕ।
ਆਹ ਗਾਣਾ ਵੇਖੋ ਜੀ, ਆਹ ਕਿਹੜਾ ਹੈਗਾ?
ਇਹ ਤੇ ਉੱਤੋਂ ਪੜ੍ਹਿਆ ਨਹੀਂ ਜਾਂਦਾ?
ਨਹੀਂ ਜੀ, ਮੈਂ ਤਾਂ ਅਨਪੜ੍ਹ ਹੈ।
ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ, ਬਾਕੀ ਉਹਨੇ ਦੇ ਤੇ ਆ ਤਵੇ ਅੱਧੇ ਕੁ ਤਾਂ, ਅੱਧੇ ਤਵੇ ਉਹ ਕਹਿੰਦਾ ਵੀ ਮੈਂ 24-25 ਤਰੀਕ ਤੱਕ ਲਿਆ ਦੂੰਗਾ ਤੁਹਾਨੂੰ।
ਲੈ ਲਾਂਗੇ ਜੀ, ਕੋਈ ਨਹੀਂ। ਨਰਿੰਦਰ ਬੀਬਾ ਦਾ ਕਿਹੜਾ?
ਨਰਿੰਦਰ ਬੀਬਾ ਦੇ ਕਿਹੜਾ ਗਾਣਾ, ਕਿਹੜਾ?
ਜੀ ਪਤਾ ਨਹੀਂ ਲੱਗਦਾ ਗਾ ਇਹ ਹੁਣ ਹੈ ਤਾਂ ਗਾਣਾ ਮੇਰਾ ਹੀ ਆ ਇਹ।
ਨਹੀਂ, ਕੀ ਨਾਂ ਕੀ ਆ ਇਹਦੇ ਚ, ਗਾਣੇ ਕਿਹੜੇ ਕਿਹੜੇ ਆ ਨਰਿੰਦਰ ਬੀਬਾ? ਮਸ਼ਹੂਰ ਜਿਹਾ ਗਾਣਾ ਕਿਹੜਾ ਸੀਗਾ ਨਰਿੰਦਰ ਬੀਬਾ ਦਾ?
ਨਰਿੰਦਰ ਬੀਬਾ ਦੇ ਸੀ ਆਹ ਵਾਲਾ, ਮੈਂ ਸਾਂਭ ਕੁੰਜੀਆਂ ਤੇਰੀਆਂ ਘਰ ਚੱਲੀਆਂ ਸਰਦਾਰੀ।
ਅੱਛਾ, ਅੱਛਾ।
ਇੱਕ ਇਹ ਸੀ, ਇੱਕ ਕਰੀਰ ਦਾ ਵੇਲਣਾ ਵੇਲ ਵੇਲ ਸੱਕੀ, ਇਹ ਜਿਹੇ ਗਾਣੇ ਬਹੁਤ ਵਧੀਆ ਸੀ ਜੀ ਸੁਣਨ ਵਾਲੇ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਚਲੋ ਜੀ, ਇਹ ਫੁੱਫੜ ਨੂੰ ਅੱਧੇ ਪਚੱਧੇ ਤਾਂ ਗਾਣੇ ਦਵਾ ਤੇ ਆ। ਆਹ ਰਿਕਾਰਡ ਸੀਗੇ ਪੁਰਾਣੇ। ਇਹ ਫੁੱਫੜ ਦਾ ਸਹੀ ਮਾਇਨਿਆਂ ਚ ਇਹਨਾਂ ਤੇ ਦਿਲ ਆਇਆ ਪਿਆ ਸੀ।
ਆਹ ਗਾਣਾ, ਆਹ ਗੁਰਦਾਸ ਮਾਨ ਦਾ ਗਾਣਾ।
ਅੱਛਾ, ਅੱਛਾ, ਇਹ ਗੁਰਦਾਸ ਮਾਨ ਦਾ?
ਹਾਂ।
ਠੀਕ ਹੈ, ਠੀਕ ਹੈ। ਠੀਕ ਹੈ। ਚਲੋ ਜੀ, ਇਹ ਗੁਰਦਾਸ ਮਾਨ ਨੇ ਵੀ ਪੰਗਾ ਪਾ ਲਿਆ ਸੀ ਜਾਂਦੀ ਉਮਰ ਚ, ਢਲਦੀ ਉਮਰ ਚ ਇਹਨੇ ਵੀ ਬੱਤੀ ਵਾਲੀ ਗੱਲ ਕਹਿ ਕੇ ਨਾ ਪੰਗਾ ਪਾ ਲਿਆ ਸੀ ਗੁਰਦਾਸ ਮਾਨ ਨੇ।
ਇਹ ਜੀ ਗਾਣਾ ਸੀ ਇੱਕ ਚਮਕੀਲੇ ਦਾ, ਉੱਚਿਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ, ਤੈਂ ਕਿਉਂ ਪਵਾ ਲਈ ਛੱਲ ਵੇ, ਜੀਜਾ ਲੱਕ ਮਿਣ ਲਾ ਗੜਵੇ ਵਰਗੀ ਰੰਨ ਵੇ। ਚਮਕੀਲਾ ਅੱਗੋਂ ਬੋਲਦਾ ਸੀਗਾ, ਉੱਚੇ ਟਿੱਬੇ ਤੇ ਤਾਣਾਂ ਤਣਦੀ ਏ, ਤਾਣਾਂ ਠੀਕ ਨਾ ਪਾਉਂਦੀ। ਸਾਰਾ ਪਿੰਡ ਤੈਨੂੰ ਟਿੱਚਰਾਂ ਕਰਦਾ, ਕਿਉਂ ਖੂਹੇ ਵਿੱਚ ਨਹਾਉਂਦੀ, ਨੀ ਉੱਡ ਜਾ ਕਬੂਤਰੀਏ, ਡਾਰ ਕਾਵਾਂ ਦੀ ਆਉਂਦੀ। ਇਹ ਗਾਣੇ ਸੀ ਜੀ। ਇੱਕ ਸੀਗਾ ਭੱਜ ਜਾ ਵੇ ਮਿੱਤਰਾ ਟੌਹਗੇ ਤੇ ਟੌਹਗਾ ਖੜਕੇ। ਹਾਂ, ਵਿੱਚ ਗਲੀ ਦੇ ਹੋ ਗਏ ਟਾਕਰੇ, ਖੜ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ, ਭੱਜ ਜਾ ਵੇ ਮਿੱਤਰਾ ਟੌਹਗੇ ਤੇ ਟੌਹਗਾ ਖੜਕੇ। ਹਾਂ, ਇਹ ਗਾਣੇ ਸੀ ਜੀ।
ਤੇ ਹੋਰ ਜਿਹੜੇ ਕੋਈ ਧਾਰਮਿਕ ਗਾਣੇ ਕਿਹੜੇ ਸੀਗੇ?
ਧਾਰਮਿਕ ਗਾਣੇ ਤਾਂ ਹੁਣ ਮੇਰੇ ਯਾਦ ਨਹੀਂ ਆਉਂਦੇ ਜੀ। ਇੱਕ ਸੀਗਾ ਗਮਲੇ ਦਾ ਸੀਗਾ ਧਾਰਮਿਕ ਗਾਣਾ ਸੀ, ਤੂੰਬਾ ਵੱਜਦਾ ਨਾ ਤਾਰ ਤੋਂ ਬਿਨਾਂ। ਅੱਛਾ। ਹਾਂ ਜੀ, ਇਹ ਧਾਰਮਿਕ ਹੀ ਗਾਣਾ ਸੀਗਾ ਜੀ, ਇਹ ਗਮਲੇ ਦਾ ਜੀ ਇਹ।
ਇਹ ਫੁੱਫੜਾ, ਇਹ ਦੂਜਾ ਜਿਹੜਾ ਤਵੇ ਦੇ ਵਿੱਚ ਕਿੰਨੇ ਗਾਣੇ ਹੁੰਦੇ ਆ?
ਇਹ ਗਾਣੇ ਜੀ ਤਵੇ ਅੱਡੋ ਅੱਡ ਹੈਗੇ ਜੀ, ਇੱਕ ਤਾਂ ਸਿੰਗਲ ਇੱਕ ਗਾਣਾ ਉਸ ਪਾਸੇ, ਇੱਕ ਗਾਣਾ ਉਸ ਪਾਸੇ, ਤੇ ਕਈਆਂ ਦੇ ਵਿੱਚ ਹੈਗੇ ਜੀ ਦੋ ਦੋ।
ਅੱਛਾ ਜੀ।
ਦੋ ਉਧਰ ਤੇ ਦੋ ਉਧਰ, ਤੇ ਕਈ ਹੈਗੇ ਜੀ, ਤਿੰਨ ਹੈਗੇ ਜੀ, ਤਿੰਨ ਇੱਕ ਪਾਸੇ, ਤਿੰਨ ਇੱਕ ਪਾਸੇ, ਛੇ ਗਾਣੇ ਹੁੰਦੇ ਸੀ ਇੱਕ ਜੀ। ਤੇ ਫਿਰ ਵੱਡੇ ਗਾਣੇ ਸੀ ਜੀ, ਉਹਦੇ ਤੇ ਹੈਗੇ ਛੇ ਇੱਕ ਪਾਸੇ, ਛੇ ਇੱਕ ਪਾਸੇ, 12 ਗਾਣੇ ਹੁੰਦੇ ਸੀ ਇੱਕ ਵੱਡੇ ਗਾਣੇ 'ਚ ਜੀ।
ਤੇ ਤੂੰ ਤਵਿਆਂ ਵਾਲੀ ਮਸ਼ੀਨ ਕਿੱਥੋਂ ਲਿਆਂਦੀ ਸੀ?
ਇਹ ਤਵੇ ਵਾਲੀ ਮਸ਼ੀਨ ਜੀ, ਮੈਂ ਪਹਿਲਾਂ ਸ਼ੌਂਕ ਸੀ ਮੈਨੂੰ, ਮੈਂ ਜੇ ਵਿਆਹ ਵੂਹ ਲਿਆ ਸੀ, ਮੈਂ ਤੇ ਉਦੋਂ ਸਪੀਕਰ ਬਣਾਇਆ ਸੀ ਜੀ। ਇਹ ਸਪੀਕਰ ਮੇਰਾ ਬਹੁਤ ਚਿਰ ਚੱਲਿਆ ਜੀ ਇਹ। ਅੱਛਾ। ਵਿਆਹ ਢੰਗ ਹੁੰਦੇ ਸੀ, ਰੋਪਣਾ ਪੈਂਦੀ ਹੁੰਦੀ ਸੀ ਮੁੰਡਿਆਂ ਦੀ। ਅੱਛਾ। ਉਦੋਂ ਸਪੀਕਰ ਜਾਣਾ, ਫਿਰ ਕੋਈ ਅਖੰਡ ਪਾਠ ਜੀ ਜਦੋਂ ਰੱਖਦੇ ਸੀ, ਅਖੰਡ ਪਾਠ ਤੇ ਲੈ ਜਾਂਦੇ ਸੀ ਸਪੀਕਰ ਜੀ, ਉੱਥੇ ਲਾਈਦਾ ਸੀਗਾ।
ਉਦੋਂ ਕਿਹੜੇ ਜ਼ਿਆਦਾ, ਕਿਹੜੇ ਗਾਣੇ ਚੱਲਦੇ ਸੀ?
ਉਦੋਂ ਗਾਣੇ ਬਹੁਤ ਵਧੀਆ ਚੱਲਦੇ ਸੀ, ਸਾਰੇ ਚੱਲਦੇ ਸੀ। ਹੁਣ ਤਾਂ ਗਾਣਾ ਇਹੋ ਜਿਹੀ ਕੋਈ ਲਾਉਂਦਾ ਤਾਂ ਆਖ ਦਿੰਦੇ ਗਾਣੇ ਮਾੜੇ ਆ। ਉਦੋਂ ਸਾਰੇ ਗਾਣੇ ਜੀ ਇਹ ਚੱਲਦੇ ਸੀ, ਬੜੇ ਬੜੇ ਗਾਣੇ ਚੱਲਦੇ ਸੀ ਜੀ।
ਹਾਂ।
ਨਹੀਂ, ਉਦੋਂ ਤੁਹਾਡੇ ਕਲਾਕਾਰ ਕਿਹੜੇ ਕਿਹੜੇ ਮਸ਼ਹੂਰ ਹੁੰਦੇ ਸੀ?
ਇਹ ਕਲਾਕਾਰ ਜੀ, ਇੱਕ ਤਾਂ ਮੁਹੰਮਦ ਸਦੀਕ। ਅੱਛਾ। ਤੇ ਇੱਕ ਆਪਣਾ ਰਮਲਾ ਜੀ। ਅੱਛਾ। ਹਾਂ, ਇਹ ਤੇ ਗਾਣੇ ਮਸ਼ਹੂਰ ਬਹੁਤ ਸੀ ਜੀ ਕਲਾਕਾਰ। ਮਾਣਕ ਬਹੁਤ ਮਸ਼ਹੂਰ ਸੀ ਜੀ, ਕੁਲਦੀਪ ਮਾਣਕ।
ਸੁਰਿੰਦਰ ਸ਼ਿੰਦਾ।
ਹਾਂ, ਸੁਰਿੰਦਰ ਸ਼ਿੰਦਾ ਬਹੁਤ ਵਧੀਆ ਸੀ ਜੀ, ਸੁਰਿੰਦਰ ਸ਼ਿੰਦੇ ਦੀਆਂ ਕਲੀਆਂ ਬਹੁਤ ਵਧੀਆ ਸੀ ਜੀ, ਹਾਂ।
ਕੇ ਦੀਪ ਜਿਹੜਾ।
ਹਾਂ, ਕੇ ਦੀਪ ਵੀ ਬਹੁਤ ਵਧੀਆ ਸੀ ਜੀ। ਇਹ ਕਲਾਕਾਰ ਸਾਰੇ ਬਹੁਤ, ਹਾਂ, ਸਾਡੇ ਨਾ ਪਹਿਲਾਂ ਚੱਲਦੇ ਹੁੰਦੇ ਸੀ ਸਾਡੇ ਗਾਣੇ ਇਹ ਜੀ।
ਠੀਕ ਹੈ।
ਤੇ ਹੁਣ ਤਾਂ ਜੀ ਪਹਿਲਾਂ ਚੱਲਦੇ ਹੁੰਦੇ ਸੀ, ਸਿੰਗਲ ਗਾਣਾ ਹੁੰਦਾ ਸੀ, ਲਾਖ ਦੇ ਹੁੰਦੇ ਸੀ ਗਾਣੇ ਉਦੋਂ, ਉਹ ਇੱਕੋ ਗਾਣਾ ਹੁੰਦਾ ਸੀਗਾ ਜੀ। ਉਦੋਂ ਬਾਅਦ ਚੱਲ ਪਏ ਪਲਾਸਟਿਕ ਦੇ ਗਾਣੇ ਜੀ। ਇਹ ਜਿਹੜੇ ਸਪੀਕਰਾਂ ਚੱਲਦੇ, ਇਹਨਾਂ ਵਿੱਚ ਗਾਣੇ ਚੱਲਦੇ ਹੁੰਦੇ ਸੀ, ਉਹ ਸਿੰਗਲ ਹੀ ਗਾਣਾ ਹੁੰਦਾ ਸੀ ਜੀ। ਜਿਹੜਾ ਪਹਿਲਾਂ ਚੱਲਦਾ ਉਹ ਲਾਖ ਦਾ ਸੀਗਾ। ਤੇ ਹਾਂ, ਇਹ ਪਲਾਸਟਿਕ ਦੇ ਗਾਣੇ ਸੀ ਜੀ ਹੁਣ ਜਿਹੜੇ ਜ਼ਿਆਦਾ ਚੱਲਦੇ ਸੀਗੇ।
ਜਿਹੜੇ ਡੈਕ ਡੁੱਕ ਬਾਅਦ ਚ ਆਏ ਆ?
ਹਾਂ, ਡੈਕ ਬਾਅਦ ਚ ਆਏ ਜੀ, ਡੈਕ ਬਾਅਦ ਚ ਆਏ ਆ। ਪਹਿਲਾਂ ਇਹ ਮਸ਼ੀਨਾਂ ਹੁੰਦੀਆਂ ਸੀ, ਚਾਬੀ ਫੇਰਨੀ ਪੈਂਦੀ ਸੀ ਜੀ, ਚਾਬੀ ਤੇ ਚੱਲਦੇ ਸੀ ਉਹ ਗਾਣੇ।
ਅੱਛਾ, ਅੱਛਾ, ਚਾਬੀ।
ਹਾਂ ਜੀ, ਉਹ ਫੰਨਲ ਹੁੰਦਾ ਸੀ ਮਸ਼ੀਨ ਦੇ ਵਿੱਚ, ਤੇ ਫੰਨਲ ਤੇ ਵੱਟ ਚੜ੍ਹ ਜਾਂਦਾ ਸੀ, ਹੌਲੀ ਹੌਲੀ ਜਿਵੇਂ ਲਹਿੰਦਾ ਸੀ ਨਾ, ਉਵੇਂ ਉਵੇਂ ਗਾਣਾ ਚੱਲੀ ਜਾਂਦਾ ਸੀ। ਜਦੋਂ ਮਸ਼ੀਨ ਚਾਬੀ ਘਟ ਜਾਂਦੀ ਸੀ, ਉਦੋਂ ਫਿਰ ਚਾਬੀ ਭਰ ਦਿੰਦੇ ਸਾਂ ਜੀ ਬੈਠੇ। ਹਾਂ, ਫਿਰ ਆਟੋਮੈਟਿਕ ਆ ਗਈਆਂ ਸੀ ਜੀ, ਆਟੋਮੈਟਿਕ ਚੱਲ ਪਈਆਂ ਸੀ ਤੇ ਉਹ ਫਿਰ ਚੱਲਦੀਆਂ ਸੀ ਤੇ ਉਹ ਬੈਟਰੀ ਦੇ ਨਾਲ ਲਾ ਦਿੰਦੇ ਸੀਗੇ ਜੀ, ਕੁੰਡੀਆਂ ਤੋਂ ਚੱਲੀ ਜਾਂਦੇ ਸੀਗੇ ਜੀ। ਹਾਂ, ਉਹ ਚਾਬੀ ਨਹੀਂ ਦੇਣੀ ਪੈਂਦੀ ਸੀ। ਇਸ ਤਰ੍ਹਾਂ ਦੇ ਸੀਗੇ ਸਾਰੇ ਪ੍ਰੋਗਰਾਮ ਜੀ, ਬਹੁਤ ਵਧੀਆ ਸੀ ਜੀ। ਹਾਂ ਜੀ, ਠੀਕ ਆ ਜੀ।